ਪਾਤਰ ਉਹ ਸਪੀਕਰ ਕਹਿੰਦਾ, ਪਾਤਰ ਸਾਹਿਬ ਤੁਸੀਂ ਬਾਹਰ ਹੋ। ਕਿ ਪਾਤਰ ਨੂੰ ਉਹਦੀ ਪੋਇਟਰੀ ਤੋਂ ਬਿਯੋਂਡ ਜਾ ਕੇ ਦੇਖਣਾ, ਇਹ ਸ਼ਾਇਦ ਬਹੁਤ ਵੱਡੀ ਗੱਲ ਸੀ ਔਰ ਬਹੁਤ ਵਧੀਆ ਗੱਲ। ਉਹਨਾਂ ਨੇ ਨੇੜੇ ਹੋ ਕੇ ਦੇਖਿਆ, ਉਹ ਕਹਿੰਦੇ ਕੀ ਮੈਨੂੰ ਤੁਸੀਂ ਦੱਸਣ ਆਏ ਹੋ, ਸਭ ਤੋਂ ਵੱਧ ਜਿਹੜਾ ਰੌਲਾ ਪਾ ਰਿਹਾ ਉਹ ਤਾਂ ਪ੍ਰੋਫੈਸਰ ਮੋਹਨ ਸਿੰਘ ਹੀ ਪਾ ਰਹੇ ਨੇ। ਤੇ ਅਸੀਂ ਉਹ ਕਵਿਤਾ ਉਹਦੇ ਵਿੱਚ ਛਾਪ ਦਿੱਤੀ। ਪਾਤਰ ਸਾਹਿਬ ਨਾਰਾਜ਼ ਹੋ ਗਏ ਭਈ ਇਹ ਕੋਈ ਛਪਣ ਵਾਲੀ ਗੱਲ ਤਾਂ ਥੋੜ੍ਹੀ ਸੀ। ਕਿ ਪਾਤਰ ਸਾਹਿਬ ਸਿਰਫ ਸ਼ਾਇਰ ਨਹੀਂ ਸੀ, ਸਿਰਫ ਨਾਟਕਕਾਰ ਨਹੀਂ ਸੀ, ਗੀਤਕਾਰ ਨਹੀਂ ਸੀ, ਉਹ ਇੱਕ ਬਹੁਤ ਵੱਡੇ ਚਿੰਤਕ ਸੀ। ਤੇ ਜਿਹੜੇ ਲੋਕ ਕਵਿਤਾ ਦੇ ਵਿੱਚ ਫਿਲਾਸਫੀ ਕਰਦੇ ਨੇ ਉਹਨਾਂ ਨੂੰ ਨਾ ਕਵੀ ਕਿਹਾ ਜਾਂਦਾ, ਨਾ ਫਿਲਾਸਫਰ ਕਿਹਾ ਜਾਂਦਾ, ਉਹਨਾਂ ਨੂੰ ਸੰਤ ਕਿਹਾ ਜਾਂਦਾ। ਔਰ ਸਾਰੇ ਲੋਕ ਹੈਰਾਨ ਸੀ ਕਿ ਇਹ ਕੰਮ ਦੇ ਵਿੱਚ ਪਹਿਲ ਪੰਜਾਬ ਨੇ ਲਈ ਆ। ਪੰਜਾਬ ਨੇ ਨਹੀਂ ਸੀ ਲਈ, ਇਹ ਸੁਰਜੀਤ ਪਾਤਰ ਨੇ ਲਈ। ਸੋ ਮੈਂ ਸਮਝਦਾ ਕਿ ਸੁਰਜੀਤ ਪਾਤਰ, ਇਸ ਗੱਲ ਨਾਲ ਮੈਂ ਹੰਡਰਡ ਪਰਸੈਂਟ ਸਹਿਮਤ ਹਾਂ ਕਿ ਸੁਰਜੀਤ ਪਾਤਰ ਨੇ ਫਿਲਾਸਫੀ ਹੀ ਨਹੀਂ ਕੀਤੀ, ਫਿਲਾਸਫੀ ਦੇ ਵਿੱਚ ਬਹੁਤ ਨਵੀਆਂ ਪਿਰਤਾਂ ਪਾਈਆਂ ਨੇ। ਤੇ ਸੁਰਜੀਤ ਪਾਤਰ ਮੈਂ ਸਮਝਦਾ ਕਿ ਇੱਕੀਵੀਂ ਸਦੀ ਦੇ ਸਭ ਤੋਂ ਵੱਡੇ ਸੰਤ ਨੇ। ਕਿਹੜਾ ਤੁਸੀਂ ਕਿਸੇ ਆਰਟਿਸਟ ਦਾ ਨਾਂ ਲਓ ਜਿਹੜਾ ਉਸ ਵੇਲੇ ਪੀ ਏ ਯੂ ਦੇ ਵਿੱਚ ਕੰਮ ਨਾ ਕਰਦਾ। ਇਸ ਲਈ ਨਹੀਂ ਕਿ ਮੈਨੂੰ ਬੋਲਣ ਦਾ ਮੌਕਾ ਮਿਲਿਆ, ਇਸ ਲਈ ਕਿ ਸੁਰਜੀਤ ਪਾਤਰ ਤੇ ਇੰਨਾ ਖੂਬਸੂਰਤ ਸੈਮੀਨਾਰ ਔਰ ਇਸ ਸੈਮੀਨਾਰ ਦੇ ਵਿੱਚ ਜਿਹੜੇ ਤਿੰਨ ਪਰਚੇ ਪੜ੍ਹੇ ਗਏ ਨੇ, ਉਹ ਇੰਨੇ ਇਹਨਾਂ ਹੀ ਲੋਕਾਂ ਨੇ ਪਹਿਲਾਂ ਵੀ ਇਹ ਪਰਚੇ ਪੜ੍ਹੇ, ਪਰ ਜੋ ਅੱਜ ਗੱਲਬਾਤ ਕੀਤੀ ਉਹ ਬਹੁਤ ਹੀ ਡੂੰਘਾਈ ਵਾਲੀ, ਸੁਰਜੀਤ ਪਾਤਰ ਨੂੰ ਨਵੀਂ ਤਰ੍ਹਾਂ ਨਾਲ ਪੇਸ਼ ਕਰਨ ਵਾਲੀ ਸੀ। ਤੇ ਸੁਰਜੀਤ ਪਾਤਰ ਦੀ ਪੋਇਟਰੀ ਦਾ ਜਾਂ ਸੁਰਜੀਤ ਪਾਤਰ ਦੀ ਲਿਖਤ ਦਾ ਸਮੁੱਚੇ ਤੌਰ ਤੇ ਸਾਹਮਣੇ ਲਿਆਉਣਾ, ਇਹਦੇ ਲਈ ਪਾਰਟਿਕੂਲਰਲੀ ਮੈਂ ਸੁਰਜੀਤ ਨੂੰ ਮੁਬਾਰਕ ਦੇਣਾ ਚਾਹੁੰਦਾ ਕਿ ਪਾਤਰ ਨੂੰ ਉਹਦੀ ਪੋਇਟਰੀ ਤੋਂ ਬਿਯੋਂਡ ਜਾ ਕੇ ਦੇਖਣਾ, ਇਹ ਸ਼ਾਇਦ ਬਹੁਤ ਵੱਡੀ ਗੱਲ ਸੀ ਔਰ ਬਹੁਤ ਵਧੀਆ ਗੱਲ ਸੀ। ਮੈਂ ਉੱਨੀ ਸੌ ਇਕਹੱਤਰ ਤੋਂ ਪਾਤਰ ਦੇ ਨਾਲ ਰਿਹਾ ਔਰ ਕੀ ਮਿਲੇ ਕਿ ਮੁੜ ਕੇ ਅਲੱਗ ਹੀ ਨਹੀਂ ਹੋਏ। ਔਰ ਕੋਈ ਪ੍ਰੋਗਰਾਮ ਸ਼ਾਇਦ ਹੀ ਹੋਵੇ ਜਿਹੜਾ ਮੈਂ ਉਹਦੇ ਨਾਲ ਜੁੜਿਆ ਹੋਇਆ, ਜਿਹਦੇ ਵਿੱਚ ਮੈਂ ਸ਼ਾਮਿਲ ਨਾ ਹੋਇਆ ਹੋਵਾਂ, ਪਰ ਇੰਨਾ ਖੂਬਸੂਰਤ ਸੈਮੀਨਾਰ, ਇੰਨੇ ਖੂਬਸੂਰਤ ਪਰਚੇ ਇੱਕੋ ਵੇਲੇ ਸੁਣਨਾ ਪਹਿਲੀ ਵਾਰ ਮੌਕਾ।
ਦੂਸਰੀ ਗੱਲ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਇਸ ਸੈਮੀਨਾਰ ਨੂੰ ਅਟੈਂਡ ਕਰਨ ਲਈ ਆਪਾਂ ਸਾਰੇ ਮੌਜੂਦ ਹਾਂ, ਇਹ ਵੀ ਬਹੁਤ ਵੱਡੀ ਗੱਲ ਆ। ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਸਾਹਿਤ ਅਕੈਡਮੀ ਦੇ ਇਸ ਵਿਹੜੇ 'ਚ ਕਦੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੇਖਕ ਸ਼ਾਮਲ ਹੋਏ। ਇੱਕ ਮੈਂ ਹੋਰ ਜਿਹੜੀ ਗੱਲ ਸ਼ੇਅਰ ਕਰਨਾ ਚਾਹੁੰਦਾ ਸੁਰਜੀਤ ਪਾਤਰ ਬਾਰੇ, ਉਹ ਹੈ ਸੁਰਜੀਤ ਪਾਤਰ ਦੀ ਕੰਸਟਰਕਸ਼ਨ ਬਾਰੇ, ਕਿ ਦੋ ਇੰਸਟੀਟਿਊਸ਼ਨਸ ਨੇ ਉਹਦੀ ਕੰਸਟਰਕਸ਼ਨ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਪਲੇ ਕੀਤਾ। ਇੱਕ ਹੈ ਇੰਸਟੀਟਿਊਸ਼ਨ ਭੂਤਵਾੜਾ, ਜਿਹੜਾ ਪੰਜਾਬੀ ਯੂਨੀਵਰਸਿਟੀ ਦਾ ਇੱਕ, ਮੈਂ ਉਹਨੂੰ ਮਤਲਬ ਪੰਜਾਬੀ ਯੂਨੀਵਰਸਿਟੀ ਵਰਗਾ ਹੀ ਇੱਕ ਇੰਸਟੀਟਿਊਸ਼ਨ ਕਹੂੰਗਾ, ਸ਼ਾਇਦ ਉਹਦਾ ਰੋਲ ਪੰਜਾਬੀ ਯੂਨੀਵਰਸਿਟੀ ਨਾਲੋਂ ਵੱਧ ਸੁਰਜੀਤ ਪਾਤਰ ਦੀ ਕੰਸਟਰਕਸ਼ਨ ਦੇ ਵਿੱਚ ਭੂਤਵਾੜੇ ਦਾ। ਔਰ ਜਿਹੜੀ ਉਹਦੀ ਕਵਿਤਾ ਹੈਗੀ ਆ ਹੁਣ ਘਰਾਂ ਨੂੰ ਪਰਤਣਾ, ਉਹ ਬਿਲਕੁਲ ਹੀ ਭੂਤਵਾੜੇ ਦੇ ਉਹਦੇ ਵਿੱਚੋਂ ਇਮਰਜ ਹੋਈ ਹੋਈ ਹੈ। ਦੂਸਰਾ ਮਾਹੌਲ ਜਿਹੜਾ ਸੁਰਜੀਤ ਪਾਤਰ ਜੀ ਦੇ ਬਹੁਤ ਲੰਮਾ ਸਮਾਂ ਪਾਰਟ ਰਿਹਾ, ਉਹ ਹੈ Punjab agriculture university. Punjab agriculture university ਨੇ ਜਿਵੇਂ ਪੰਜਾਬ ਨੂੰ ਕੰਸਟਰਕਟ ਕੀਤਾ, ਇੱਕ ਵੱਖਰੀ ਤਰ੍ਹਾਂ ਨਾਲ ਸੁਰਜੀਤ ਪਾਤਰ ਨੂੰ ਕੰਸਟਰਕਟ ਕੀਤਾ। ਜਦੋਂ ਸੁਰਜੀਤ ਪਾਤਰ ਲੁਧਿਆਣੇ ਪੀ ਏ you join ਕਰਦੇ ਨੇ ਤਾਂ ਉਸ ਵੇਲੇ ਉੱਥੇ M S Randhawa vice chancellor, professor Mohan Singh language ਦੇ ਹੈੱਡ ਸੀ, ਐਸ ਐਸ ਬੱਲ ਜਿਹੜੇ ਬਾਅਦ ਦੇ ਵਿੱਚ ਗੁਰੂ ਨਾਨਕ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣੇ, ਉਹ ਇੱਕ ਫਿਰ ਉਸ ਤੋਂ ਬਾਅਦ ਜਦੋਂ ਵੱਡਾ ਡਿਪਾਰਟਮੈਂਟ ਬਣ ਗਿਆ ਤਾਂ ਉਹਦੇ ਉਹ ਪਹਿਲੇ ਮੁਖੀ ਬਣੇ। ਫਿਰ ਉਸੇ ਨਾਲ ਦੇ ਡਿਪਾਰਟਮੈਂਟ ਦੇ ਵਿੱਚ ਜਿੱਥੇ ਮੈਂ ਵੀ ਸੀ, ਉੱਥੇ ਕੁਲਵੰਤ ਸਿੰਘ ਵਿਰਕ ਸੀ, ਸੰਤ ਸਿੰਘ ਸੇਖੋਂ ਸੀ ਤੇ ਇਸੇ ਤਰ੍ਹਾਂ ਨਾਲ ਮੋਹਨਜੀਤ ਸੀ। ਬਹੁਤ ਸਾਰੇ ਲੋਕ ਜਿਨ੍ਹਾਂ ਦੇ ਮੈਂ ਹੁਣ ਜਿਵੇਂ ਹੁਣੀ ਗੱਲ ਕ੍ਰਿਸ਼ਨ ਅਦੀਬ ਤੇ ਅਜਾਇਬ ਚਿੱਤਰਕਾਰ ਸੀ, ਬਹੁਤ ਸਾਰੇ ਲੋਕ ਉਸ ਵੇਲੇ ਪੀ ਏ ਯੂ ਦੇ ਸਟਾਫ ਦੇ ਵਿੱਚ ਸ਼ਾਮਲ ਸੀ। ਫਿਰ ਉਸੇ ਵੇਲੇ ਪੀ ਏ ਯੂ ਦੇ ਵਿੱਚ ਜੇ ਆਰਟ ਦੀ ਗੱਲ ਕੀਤੀ ਜਾਵੇ, ਹਿੰਦੁਸਤਾਨ ਦੇ ਵਿੱਚ ਪੰਜਾਬ ਪੰਜਾਬੀ ਆਰਟਿਸਟ ਦੇ ਤੌਰ ਤੇ ਜੋ ਸਥਾਨ ਉਹਨਾਂ ਦਿਨਾਂ ਦੇ ਵਿੱਚ ਸਤੀਸ਼ ਗੁਜਰਾਲ ਦਾ ਸੀ, ਸ਼ਾਇਦ ਹੀ ਕਿਸੇ ਦਾ ਹੋਵੇ। ਔਰ ਸਤੀਸ਼ ਗੁਜਰਾਲ ਉਹਨਾਂ ਦਿਨਾਂ ਦੇ ਵਿੱਚ ਪੀ ਏ ਯੂ ਦੇ ਵਿੱਚ ਇੱਕ ਵੱਡਾ ਮਿਊਰਲ ਬਣਾ ਰਿਹਾ ਸੀ, ਕਈ ਮਹੀਨੇ ਦੇ ਵਿੱਚ ਉਹਨਾਂ ਨੇ ਬਣਾਇਆ। ਕਿਹੜਾ ਤੁਸੀਂ ਕਿਸੇ ਆਰਟਿਸਟ ਦਾ ਨਾਂ ਲਓ ਜਿਹੜਾ ਉਸ ਵੇਲੇ ਪੀ ਏ ਯੂ ਦੇ ਵਿੱਚ ਕੰਮ ਨਾ ਕਰ ਸਕਦਾ।
ਜਿੰਨਾ ਆਰਟ ਦੀ ਪ੍ਰੋਡਕਸ਼ਨ ਉਸ ਵੇਲੇ ਪੀ ਏ ਯੂ ਦੇ ਵਿੱਚ ਹੋਈ ਆ, ਔਰ ਇਹ ਨਹੀਂ ਕਿ ਲੋਕ ਆ ਕੇ ਆਪਣਾ ਆਰਟ ਬਣਾ ਕੇ ਪੀ ਏ ਯੂ ਦੇ ਵਿੱਚ ਆ ਰਹੇ ਨੇ, ਸਾਰੇ ਉੱਥੇ ਹੀ ਬੈਠ ਕੇ ਕਰ ਰਹੇ ਸੀ। ਪੀ ਏ ਯੂ ਦੇ ਅੰਦਰ ਇੱਕ ਮਿਊਜ਼ੀਅਮ ਬਣਿਆ ਤੇ ਉਸ ਮਿਊਜ਼ੀਅਮ ਦੇ ਵਿੱਚ ਪੂਰੀ ਦੀ ਪੂਰੀ ਕੰਧ ਪੇਂਟ ਕਰਨੀ ਪੰਜਾਬ ਦੇ ਮੋਟਿਵਸ ਦੇ ਨਾਲ, ਉਹ ਕੰਮ ਦੇਵ ਕਰਦਾ। ਇਸੇ ਤਰ੍ਹਾਂ ਉੱਥੇ ਜਸਵੰਤ ਸਿੰਘ ਵੱਡੇ ਆਰਟਿਸਟ ਨੇ ਤੇ ਉਹਨਾਂ ਨੇ ਪੂਰੇ ਦਾ ਪੂਰਾ ਜਿਹੜਾ ਮਿਊਜ਼ੀਅਮ ਆ, ਮਤਲਬ ਐਵੋਲੂਸ਼ਨ ਆਫ ਐਗਰੀਕਲਚਰ ਦਾ, ਉਹ ਤਿਆਰ ਕੀਤਾ। ਸੋ ਨੇਕ ਚੰਦ ਉੱਥੇ ਆ ਕੇ ਕੰਮ ਕਰ ਰਿਹਾ ਸੀ। ਸਾਰੇ ਦਾ ਸਾਰਾ ਜਿਹੜਾ ਆਰਟ ਵਰਲਡ ਆ, ਉਹ ਉੱਥੇ ਕਨਸੈਂਟਰੇਟ ਹੋਇਆ। ਫਿਰ Makers of Green Revolution film ਬਣ ਰਹੀ ਸੀ, ਹਿੰਦੁਸਤਾਨ ਦੇ ਸਭ ਤੋਂ ਵੱਡੇ ਡਾਕੂਮੈਂਟਰੀ ਫਿਲਮ ਮੇਕਰ ਉਹ ਫਿਲਮ ਬਣਾ ਰਹੇ ਸੀ। ਸੋ ਕਹਿਣ ਦਾ ਮਤਲਬ ਇਹ ਆ ਕਿ ਉਹ ਮਾਹੌਲ ਸੀ ਜਿਹੜਾ ਉਸ ਵੇਲੇ ਦਾ ਉੱਥੇ, ਉਹਦੇ ਵਿੱਚ ਉਹਦਾ ਇੱਕ ਬਹੁਤ ਵੱਡਾ ਰੋਲ ਸੀ ਸੁਰਜੀਤ ਪਾਤਰ ਨੂੰ ਕੰਸਟਰਕਟ ਕਰਨ ਦੇ ਵਿੱਚ। ਉਸ ਵੇਲੇ ਪੀ ਏ ਯੂ ਦਾ ਰੋਲ ਇਸੇ ਤਰ੍ਹਾਂ ਦਾ ਸੀ ਜਿਵੇਂ ਕਿਸੇ ਵੇਲੇ ਆਪਾਂ ਦੇਖਦੇ ਹਾਂ ਕਿ ਪ੍ਰਿੰਸਟਨ ਯੂਨੀਵਰਸਿਟੀ ਦੇ ਵਿੱਚ ਹਿੰਦੁਸਤਾਨ ਦੁਨੀਆ ਦੇ ਸਭ ਤੋਂ ਜਿਹੜੇ ਵੱਡੇ ਮੈਥਮੈਟੀਸ਼ੀਅਨਸ ਨੇ ਉਹਨਾਂ ਨੂੰ ਉੱਥੇ ਲਿਆਂਦਾ ਗਿਆ, ਤੇ ਜਿਹਦੇ ਵਿੱਚੋਂ ਮੈਂ ਸਮਝਦਾ ਕਿ ਜਿਹੜੀ ਸਾਰੀ ਫਿਜ਼ਿਕਸ ਆ ਉਹਦੀ ਸਾਰੀ ਇਮਰਜੈਂਸ ਹੁੰਦੀ ਹੈ। ਸੋ ਇਹ ਮੈਂ ਗੱਲ ਤੇ ਤੀਸਰੀ ਗੱਲ ਬੜੀ ਇੰਟਰਸਟਿੰਗ ਮੈਨੂੰ ਮਤਲਬ ਹੋਏਗੀ ਕਿ ਉੱਨੀ ਸੌ ਬਹੱਤਰ ਦੇ ਵਿੱਚ ਤਿੰਨ ਨੰਬਰ ਗੇਟ ਕੋਲ ਉੱਪਰ ਇੱਕ ਸਰਦਾਰ ਜਗਤ ਸਿੰਘ ਹੁੰਦੇ ਸੀ, ਉੱਥੇ ਉਹਨਾਂ ਦਾ ਘਰ ਸੀ। ਉੱਪਰ ਅਸੀਂ ਕਮਰਾ ਲੈ ਲਿਆ, ਮਤਲਬ ਇੱਕ ਘਰ ਲੈ ਲਿਆ, ਸੈੱਟ ਲੈ ਲਿਆ। ਤੇ ਪ੍ਰੋਫੈਸਰ ਮੋਹਨ ਸਿੰਘ ਨੇ ਸਿਫਾਰਿਸ਼ ਕੀਤੀ ਕਿਉਂਕਿ ਘਰ ਨਾਲ ਸੀ। ਉਹਨਾਂ ਨੇ ਜਗਤ ਸਿੰਘ ਨੂੰ ਕਿਹਾ ਕਿ ਬਹੁਤ ਅੱਛੇ ਸ਼ਾਇਰ ਨੇ, ਬੜੇ ਅੱਛੇ ਬੰਦੇ ਨੇ, ਤੁਸੀਂ ਇਹਨਾਂ ਨੂੰ ਮਤਲਬ ਆਪਣਾ ਘਰ ਕਿਰਾਏ ਤੇ ਦਿਓ। ਦੂਜੇ ਤੀਜੇ ਦਿਨ ਜਗਤ ਸਿੰਘ ਦੇ ਵਾਈਫ ਪ੍ਰੋਫੈਸਰ ਮੋਹਨ ਸਿੰਘ ਦੀ ਵਾਈਫ ਕੋਲ ਗਏ। ਉਹਨੂੰ ਕਹਿੰਦੇ ਤੁਸੀਂ ਤਾਂ ਬੜੇ ਅੱਛੇ ਬੰਦੇ ਕਹਿ ਕੇ ਘਰ ਦਵਾਇਆ ਸੀ, ਪਰ ਦੇਖੋ ਉੱਥੇ ਕੀ ਮਤਲਬ ਖੜਦੁੰਮ ਪੈ ਰਿਹਾ, ਰੌਲਾ ਪੈ ਰਿਹਾ। ਉਹਨਾਂ ਨੇ ਨੇੜੇ ਹੋ ਕੇ ਦੇਖਿਆ, ਉਹ ਕਹਿੰਦੇ ਕੀ ਮੈਨੂੰ ਤੁਸੀਂ ਦੱਸਣ ਆਏ ਹੋ, ਸਭ ਤੋਂ ਵੱਧ ਜਿਹੜਾ ਰੌਲਾ ਪਾ ਰਿਹਾ ਉਹ ਤਾਂ ਪ੍ਰੋਫੈਸਰ ਮੋਹਨ ਸਿੰਘ ਹੀ ਪਾ ਰਹੇ ਨੇ। ਸੋ ਇਸ ਕਿਸਮ ਦਾ ਜਿਹੜਾ ਇੱਕ ਮਾਹੌਲ ਸੀ ਉਸ ਵੇਲੇ, ਉਹ ਸੁਰਜੀਤ ਪਾਤਰ ਦੀ ਕੰਸਟਰਕਸ਼ਨ ਦੇ ਵਿੱਚ ਬੜਾ ਅਹਿਮ ਰੋਲ ਪਲੇ ਕਰਦਾ। ਫਿਰ ਕੋਈ ਵੀ ਜਿਵੇਂ ਇਹ ਗੱਲ ਹੋਈ ਆ ਕਿ ਕਿਸੇ ਵੀ ਮੂਵਮੈਂਟ ਦੇ ਵਿੱਚ ਕਿਸੇ ਵੀ ਚੀਜ਼ ਦੇ ਨਾਲ ਸੁਰਜੀਤ ਪਾਤਰ ਨੇ ਹਮੇਸ਼ਾ ਇੰਗੇਜ ਕੀਤਾ। ਇੱਕ ਬੜੀ ਇੰਟਰਸਟਿੰਗ ਗੱਲ ਮੈਨੂੰ ਯਾਦ ਆ ਰਹੀ ਆ, ਅਸੀਂ ਪੰਜ ਦਰਿਆ ਕਰਦੇ ਹੁੰਦੇ ਸੀ ਤੇ ਜ਼ਫਰ ਨੂੰ ਮੈਂ ਕਿਹਾ ਕਿ ਅਮ, ਜ਼ਫਰ ਤੇ ਪਾਤਰ ਸਾਹਿਬ, ਉਹਨਾਂ ਦਿਨਾਂ 'ਚ ਇੱਕ ਇਸ਼ੂ ਕਰਨਾ ਸੀ ਪ੍ਰਵਾਸੀ ਮਜ਼ਦੂਰਾਂ ਦੇ, ਕਿ ਤੁਸੀਂ ਜਾਓ ਵੀ ਜਾ ਕੇ ਪ੍ਰਵਾਸੀ ਮਜ਼ਦੂਰਾਂ ਦੀਆਂ ਤਸਵੀਰਾਂ ਵੀ ਖਿੱਚੋ ਤੇ ਕੁਛ ਉੱਥੋਂ ਉਹਨਾਂ ਤੋਂ ਡੇਟਾ ਵੀ ਲਓ ਤਾਂ ਕਿ ਆਪਾਂ ਮੈਗਜ਼ੀਨ ਦੇ ਵਿੱਚ ਛਾਪੀਏ। ਤੇ ਜ਼ਫਰ ਨੇ ਤਾਂ ਆਪਣਾ ਆਰਟੀਕਲ ਬਣਾ ਲਿਆ, ਪਾਤਰ ਸਾਹਿਬ ਨੇ ਤਸਵੀਰਾਂ ਖਿੱਚੀਆਂ। ਪਾਤਰ ਸਾਹਿਬ ਸ਼ਾਇਦ ਆਪਾਂ ਨੂੰ ਬਹੁਤਿਆਂ ਨੂੰ ਨਹੀਂ ਪਤਾ, ਬਹੁਤ ਵਧੀਆ ਫੋਟੋਗ੍ਰਾਫਰ ਸੀ। ਤੇ ਉਹ ਉਹਨਾਂ ਨੇ, ਪਾਤਰ ਸਾਹਿਬ ਨੇ ਉਹ ਸਾਰੀ ਚੀਜ਼ ਦੇ ਉੱਤੇ ਕਵਿਤਾ ਲਿਖੀ ਆਇਆ ਨਾ, ਤੇ ਅਸੀਂ ਉਹ ਕਵਿਤਾ ਉਹਦੇ ਵਿੱਚ ਛਾਪ ਦਿੱਤੀ। ਪਾਤਰ ਸਾਹਿਬ ਨਾਰਾਜ਼ ਹੋ ਗਏ ਬਈ ਇਹ ਕੋਈ ਛਪਣ ਵਾਲੀ ਕਵਿਤਾ ਥੋੜ੍ਹੀ ਸੀ, ਇਹ ਤਾਂ ਮੈਂ ਤੁਹਾਡੇ ਕਹਿਣ ਤੇ ਅਸਾਈਨਮੈਂਟ ਕੀਤੀ ਸੀ। ਪਰ ਬਾਅਦ ਦੇ ਵਿੱਚ ਉਹੀ ਕਵਿਤਾ ਬਹੁਤ ਵੱਡੇ ਪੱਧਰ ਦੇ ਉੱਤੇ ਮਕਬੂਲ ਹੋਈ। ਸੋ ਪਾਤਰ ਸਾਹਿਬ ਨੇ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਕਵਿਤਾ ਬਣ ਗਈ। ਹਰ ਚੀਜ਼ ਨੂੰ ਉਹ ਮਤਲਬ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਕਿ ਬਹੁਤ ਸਧਾਰਨ ਗੱਲਾਂ ਹੁੰਦੀਆਂ ਸੀ, ਉਹਨਾਂ ਨੂੰ ਕਈ ਵਾਰ ਕਹਿਣਾ ਐਂ ਕਰ ਲਓ ਤੇ ਉਹਨਾਂ ਨੇ ਉਹਦੇ ਵਿੱਚੋਂ ਕਵਿਤਾ ਪੈਦਾ ਹੋ ਗਈ। ਪੰਜ ਦਰਿਆ ਦੇ ਵਿੱਚ ਹੀ ਉਹਨਾਂ ਨੇ ਕਿੰਨੀਆਂ ਕਵਿਤਾਵਾਂ ਲਿਖੀਆਂ। ਤੇ ਹੋਰ ਇਸ ਤਰ੍ਹਾਂ ਨਾਲ ਜਿਵੇਂ ਸੁਰਜੀਤ ਸਿੰਘ ਨੇ ਕਿਹਾ ਕਿ ਉਹ ਨਾਟਕ ਦੇ ਸਭ ਤੋਂ ਵੱਧ ਨੇੜੇ, ਜਾਂ ਮੈਂ ਇਹ ਗੱਲ ਨਾਟਕ ਵਾਲੀ ਬਾਅਦ 'ਚ ਕਰਦਾ। ਸਭ ਤੋਂ ਪਹਿਲੀ ਇੰਪੋਰਟੈਂਟ ਗੱਲ ਆ ਜਿਹੜੀ ਪਾਤਰ ਸਾਹਿਬ ਬਾਰੇ, ਉਹ ਇਹ ਆ ਕਿ ਪਾਤਰ ਸਾਹਿਬ ਸਿਰਫ ਸ਼ਾਇਰ ਨਹੀਂ ਸੀ, ਸਿਰਫ ਨਾਟਕਕਾਰ ਨਹੀਂ ਸੀ, ਗੀਤਕਾਰ ਨਹੀਂ ਸੀ, ਉਹ ਇੱਕ ਬਹੁਤ ਵੱਡੇ ਚਿੰਤਕ ਸੀ। ਸੁਰਜੀਤ ਨੇ ਇਹ ਗੱਲ ਕਹੀ। ਅਸੀਂ ਸਭ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਚਿੰਤਨ ਆ ਉਹ ਹਮੇਸ਼ਾ ਕਵਿਤਾ ਦੇ ਰੂਪ ਦੀ। ਨਾਨਕ ਦੇਖ ਲਓ, ਕਬੀਰ ਦੇਖ ਲਓ, ਜਿੰਨੇ ਵੀ ਬੰਦਿਆਂ ਨੇ ਫਿਲਾਸਫੀ ਕੀਤੀ ਆ ਉਹ ਕਵਿਤਾ ਦੇ ਰੂਪ ਦੇ ਵਿੱਚ ਹੀ ਕੀਤੀ। ਤੇ ਜਿਹੜੇ ਲੋਕ ਕਵਿਤਾ ਦੇ ਵਿੱਚ ਫਿਲਾਸਫੀ ਕਰਦੇ ਨੇ ਉਹਨਾਂ ਨੂੰ ਨਾ ਕਵੀ ਕਿਹਾ ਜਾਂਦਾ, ਨਾ ਫਿਲਾਸਫਰ ਕਿਹਾ ਜਾਂਦਾ, ਉਹਨਾਂ ਨੂੰ ਸੰਤ ਕਿਹਾ ਜਾਂਦਾ। ਤੇ ਸੁਰਜੀਤ ਪਾਤਰ ਮੈਂ ਸਮਝਦਾ ਕਿ ਇੱਕੀਵੀਂ ਸਦੀ ਦੇ ਸਭ ਤੋਂ ਵੱਡੇ ਸੰਤ, ਜਿਨ੍ਹਾਂ ਨੇ ਸੁਸਾਇਟੀ ਦੀ ਟਰਾਂਸਫਰਮੇਸ਼ਨ ਲਈ ਜਿਹੜਾ ਇਹ ਪੋਇਟਰੀ ਪਲੱਸ ਫਿਲਾਸਫੀ ਆ ਇਹ ਲੈ ਕੇ ਆਉਂਦੇ। ਫਿਲਾਸਫੀ ਪੋਇਟਰੀ 'ਚ ਕਰਨ ਦੀ ਜ਼ਰੂਰਤ ਕਿਉਂ ਹੈ? ਇਹ ਇੱਕ ਵੱਡਾ ਸਵਾਲ ਹੈ।
ਜਿੰਨੇ ਅਸੀਂ ਫਿਲਾਸਫਰਸ ਦੇਖਦੇ ਹਾਂ ਵੈਸਟ ਦੇ ਵਿੱਚ, ਉਹ ਫਿਲਾਸਫੀ ਆ ਜਿਹੜੀ, ਉਹਨੂੰ ਲੋਕ ਆਪਾਂ ਸਾਰੇ ਪੜ੍ਹਦੇ ਹਾਂ, ਉਹਦੇ ਰਾਹੀਂ ਜਿਹੜੀ ਨੌਲੇਜ ਆ ਉਹ ਗੇਨ ਕਰਦੇ ਆ, ਸਾਨੂੰ ਜਾਣਕਾਰੀ ਹੁੰਦੀ ਹੈ, ਨੌਲੇਜ ਦੀ ਟਰਾਂਸ ਟਰਾਂਸਮਿਸ਼ਨ ਹੁੰਦੀ ਆ ਉੱਥੇ। ਪਰ ਜਿਹੜੀ ਕਵਿਤਾ ਦੇ ਰਾਹੀਂ ਫਿਲਾਸਫੀ ਆ, ਉਹ ਤੁਹਾਨੂੰ ਸਿਰਫ ਨੌਲੇਜ ਨਹੀਂ ਪ੍ਰੋਵਾਈਡ ਕਰਦੀ, ਉਹ ਤੁਹਾਨੂੰ ਐਕਸਪੀਰੀਅੰਸ ਪ੍ਰੋਵਾਈਡ ਕਰਦੀ। ਫਿਲਾਸਫੀ ਸਿਰਫ ਜਾਣਨ ਲਈ ਨਹੀਂ ਕੀਤੀ ਜਾਂਦੀ, ਜਿਹੜੀ ਕਵਿਤਾ ਰਾਹੀਂ ਕੀਤੀ ਜਾਂਦੀ ਆ ਉਹ ਅਨੁਭਵ ਲਈ ਵੀ ਕੀਤੀ ਜਾਂਦੀ ਆ, ਉਹ ਉਹ ਇੱਕ ਐਕਸਪੀਰੀਅੰਸ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਆ, ਉਹ ਜੀਣ ਲਈ ਕੀਤੀ ਜਾਂਦੀ। ਸੋ Surjit Patar ਇੱਕੀਵੀਂ ਸਦੀ ਦਾ, ਵੀਹਵੀਂ ਸਦੀ ਦਾ ਉਹ ਸੰਤ ਆ, ਸੰਤ ਕਵੀ ਆ, ਜਿਹਨੇ ਇੱਕੀਵੀਂ ਸਦੀ ਦੀ ਕੰਸਟਰਕਸ਼ਨ ਦੇ ਲਈ ਸਾਨੂੰ ਨਵਾਂ ਐਕਸਪੀਰੀਅੰਸ ਔਰ ਫਿਲਾਸਫੀ ਨੂੰ ਐਕਸਪੀਰੀਅੰਸ ਦੇ ਰੂਪ ਦੇ ਵਿੱਚ ਬਿਲਡ ਕਰਨ ਦੇ ਵਿੱਚ, ਦੁਬਾਰਾ ਉਹਨੂੰ ਮਤਲਬ ਲਿਆਉਣ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਪਲੇ। ਫਿਰ ਗੱਲ ਆ ਰਹੀ ਆ ਕਿ Surjit Patar ਦੇ ਨਾਟਕਾਂ, ਉਹਨਾਂ ਦਿਨਾਂ ਦੇ ਵਿੱਚ, ਇਹ ਉੱਨੀ ਸੌ ਸ਼ਾਇਦ ਬਹੱਤਰ ਦੀ ਗੱਲ ਹੋਣੀ, ਬਹੱਤਰ ਤਿਹੱਤਰ ਦੀ ਗੱਲ ਹੋਣੀ ਆ, ਮੈਨੂੰ ਐਗਜ਼ੈਕਟ ਯਾਦ ਨਹੀਂ। ਉਦੋਂ ਭੱਲਾ ਤੇ ਇੱਕ ਹੁੰਦਾ ਸੀ ਸ਼ਰਮਾ, ਉਹ ਰਿਟਾਇਰ ਹੋ ਗਿਆ ਵੀ, ਬਾਲਮੁਕੰਦ ਸ਼ਰਮਾ, ਇਹ ਦੋਨੋਂ ਫਸਟ ਈਅਰ ਦੇ ਸਟੂਡੈਂਟ। ਅਸੀਂ ਇੱਕ ਪਲੇ, ਬ੍ਰੈਖਤ ਦਾ ਪਲੇ ਸੀ exception and the rule, Patar ਸਾਹਿਬ ਨੇ ਉਹ ਟਰਾਂਸਲੇਟ ਕੀਤਾ। ਇਹ ਕੋਈ ਰੀਤ ਨਹੀਂ, ਉਹਦੇ 'ਚ ਗੀਤ ਲਿਖੇ ਬਹੁਤ ਖੂਬਸੂਰਤ, ਤੇ ਉਹ ਅਸੀਂ ਪਲੇ ਪ੍ਰੋਡਿਊਸ ਕੀਤਾ। ਜਿਸ ਤੋਂ ਬਾਅਦ ਇਹ ਜਿਹੜੇ ਦੋਨੋਂ ਬੰਦੇ ਨੇ ਇਹ ਮਤਲਬ ਉਸ ਫੀਲਡ ਦੇ ਵਿੱਚ ਐਂਟਰ ਕਰਦੇ ਨੇ। ਇਹਦੇ ਵਿੱਚ ਇਹ ਦੋਨੋਂ ਬੰਦੇ ਐਕਟਰ ਸੀਗੇ, ਬਾਲਮੁਕੰਦ ਸ਼ਰਮਾ ਤੇ ਭੱਲਾ, ਤੇ ਸਿੰਗਰ ਵੀ ਉਹਦੇ ਵਿੱਚ ਨਵੇਂ ਇੰਟਰੋਡਿਊਸ ਹੁੰਦੇ ਨੇ। ਸੋ ਇਹ ਇੱਕ ਪਾਤਰ ਸਾਹਿਬ ਨੇ ਹਮੇਸ਼ਾ ਇਹ ਗੱਲ ਕਹੀ ਕਿ ਮੈਂ ਉਨੀ ਪੋਇਟਰੀ ਨਹੀਂ ਪੜ੍ਹੀ ਜਿੰਨਾ ਨਾਟਕ ਪੜ੍ਹਿਆ। ਉਹ ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਸੀ।
ਇਹ ਜਿਹੜੀ ਗੱਲ ਆ, ਨਾਟਕ ਦਾ ਜਿਹੜਾ ਮਹੱਤਵ ਆ, ਉਹ ਵੀ ਇਸ ਲਈ ਹੁਣ ਵੱਧ ਗਿਆ ਸ਼ਾਇਦ, ਔਰ ਉਹ ਹੁਣ ਪਿਛਲੇ ਕੁਝ ਮਤਲਬ ਦਿਨਾਂ ਦੇ ਵਿੱਚ ਜਾਂ ਮਹੀਨਿਆਂ ਦੇ ਵਿੱਚ ਉਹ ਇਸ ਗੱਲ ਵੱਲ ਬਹੁਤ ਧਿਆਨ ਦਿੰਦੇ ਸੀ ਕਿ ਸ਼ੇਕਸਪੀਅਰ ਨੇ ਬਹੁਤ ਦੇਰ ਪਹਿਲਾਂ ਕਿਹਾ ਸੀ ਕਿ ਜਿਹੜੀ ਦੁਨੀਆ ਹੈ ਰੰਗਮੰਚ, ਤੇ ਅਸੀਂ ਇੱਥੇ ਆਉਂਦੇ ਹਾਂ, ਆਪੋ ਆਪਣਾ ਰੋਲ ਪਲੇ ਕਰਦੇ ਹਾਂ ਤੇ ਚਲੇ ਜਾਂਦੇ ਹਾਂ। ਪਰ ਸ਼ੇਕਸਪੀਅਰ ਵੇਲੇ ਜਿਹੜੇ ਲੋਕ ਨੇ ਉਹ ਸਟੇਜ ਤੇ ਨਹੀਂ, ਉਹ ਸਟੇਜਾਂ ਦੇ ਬਾਹਰ ਸਾਹਮਣੇ ਬੈਠੇ ਹੋਏ ਸੀ ਆਡੀਅੰਸ। ਕੁਝ ਲੋਕ ਨੇ ਉਹ ਸਟੇਜ ਦੇ ਉੱਤੇ ਸੀ, ਲੋਕ ਸਿਰਫ ਆਡੀਅੰਸ ਸੀ, ਕੰਜ਼ਿਊਮਰ ਸੀਗੇ। ਇਸ ਕਰਕੇ ਜਿਹੜਾ ਥੀਏਟਰ ਆ ਉਹ ਇੱਕ ਕਿਸਮ ਦਾ ਨੈਰੇਟਿਵ ਹੀ ਜਿਹੜਾ ਕਿ ਲੋਕਾਂ ਨੂੰ ਡਿਲੀਵਰ ਕੀਤਾ ਜਾਂਦਾ ਸੀ, ਪਰੋਸਿਆ ਜਾਂਦਾ ਸੀ। ਪਰ ਹੁਣ ਜੇ ਅਸੀਂ ਦੇਖੀਏ, ਹੁਣ ਸਭ ਆਪਾਂ ਜਿੰਨੇ ਬੈਠੇ ਹਾਂ ਸਾਰੇ ਆਪਾਂ ਹੁਣ ਫਲੱਡ ਲਾਈਟਸ ਦੇ ਸਾਹਮਣੇ, ਕੈਮਰੇ ਦੇ ਸਾਹਮਣੇ, ਤੇ ਹਰ ਰੋਜ਼ ਅਸੀਂ ਕੁਛ ਨਾ ਕੁਛ ਡਰਾਮਾ ਆਪਣਾ ਨੈੱਟ ਦੇ ਉੱਤੇ ਪਾਉਂਦੇ। ਹੁਣ ਇਸ ਵੇਲੇ ਸਾਰੀ ਦੁਨੀਆ ਡਰਾਮਾ ਕਰ ਰਹੀ ਹੈ ਆਪਣੇ ਆਪ ਲਈ, ਦੂਜਿਆਂ ਲਈ। ਇਹ ਜਿਹੜਾ ਇਹ ਨਵਾਂ ਇੱਕ ਜਿਹੜੀ ਤਬਦੀਲੀ ਆਈ ਆ, ਇਹ ਇੱਕ ਐਸੀ ਤਬਦੀਲੀ ਆ ਜਿਹਨੇ ਨੈਰੇਟਿਵ ਨੂੰ ਦੇ ਮਹੱਤਵ ਨੂੰ ਰਿਪਲੇਸ ਕਰਕੇ ਜਿਹੜਾ ਡਰਾਮੇ ਦਾ, ਡਰਾਮੇਟੋਲੋਜੀ ਦਾ ਜਿਹੜਾ ਮਤਲਬ ਮਹੱਤਵ ਆ, ਉਹਨੂੰ ਬਹੁਤ ਵਧਾ ਦਿੱਤਾ। ਇਸ ਤਰ੍ਹਾਂ ਲੱਗਦਾ ਕਿ ਜਿਵੇਂ ਸੁਰਜੀਤ ਪਾਤਰ ਨੂੰ ਇਸ ਗੱਲ ਦਾ ਪਹਿਲਾਂ ਅਹਿਸਾਸ ਸੀ ਕਿ ਜਿਹੜਾ ਡਰਾਮਾ ਉਹਦੇ ਵਿੱਚ ਜਿਹੜਾ ਨੈਰੇਟਿਵ ਆ ਉਹ ਸੁਣਾਇਆ ਜਾਂਦਾ ਇੱਕ ਬੰਦੇ ਦਾ, ਜਿਹੜਾ ਡਰਾਮਾ ਉਹ ਹੀ ਇੱਕ ਐਸੀ ਚੀਜ਼ ਆ ਜਿਹੜਾ ਅਦਰ ਦੇ ਨਾਲ ਇੰਗੇਜ ਕਰਦਾ, ਉਹਦੇ ਵਿੱਚੋਂ ਨਵੀਆਂ ਪੋਸੀਬਿਲਿਟੀਜ਼ ਜਨਰੇਟ ਹੁੰਦੀਆਂ ਨੇ। ਸੋ ਇਹ ਜਿਹੜੀ ਇਸ ਗੱਲ ਨੂੰ ਮੈਂ ਥੋੜ੍ਹਾ ਜਿਹਾ ਐਮਫਸਾਈਜ਼ ਇਸ ਕਰਕੇ ਕੀਤਾ ਕਿ ਜਿਹੜਾ ਵੈਸਟਰਨ ਫਿਲਾਸਫੀ ਆ ਉਹਨੇ ਫਿਲਾਸਫੀ ਨੂੰ ਵੱਧ ਤੋਂ ਵੱਧ ਨੈਰੇਟਿਵ ਤੱਕ ਲੈ ਕੇ ਗਿਆ, ਪਰ ਜਿਹੜੇ ਸਾਡੇ ਸੰਤ ਕਵੀ ਨੇ ਉਹ ਫਿਲਾਸਫੀ ਨੂੰ ਡਰਮੇਟੋਲੋਜੀ ਤੱਕ ਵੀ ਲੈ ਗਏ। ਸੋ ਸੁਰਜੀਤ ਪਾਤਰ ਦੇ ਵਿੱਚ ਜਿਹੜੀ ਉਹਦੀ ਫਿਲਾਸਫੀ ਆ ਉਹ ਇੱਕ ਮੈਂ ਸਮਝਦਾ ਕਿ ਇੰਟੀਗ੍ਰੇਟਿਡ ਫਿਲਾਸਫੀ ਆ। ਇਹ ਨਹੀਂ ਹੈਗਾ ਕਿ ਉਹਨੇ ਹਰਮਨਿਊਟਿਕਸ ਕੀਤੀ, ਉਹਨੇ ਐਪਿਸਟਮੋਲੋਜੀ ਕੀਤੀ, ਉਹਨੇ ਮੈਟਾਫਿਜ਼ਿਕਸ ਕੀਤੀ। ਵੱਡੀ ਗੱਲ ਇਹ ਆ ਕਿ ਜਿੰਨੇ ਵੀ ਮੋਡ ਨੇ ਸੁਰਜੀਤ ਪਾਤਰ ਨੇ ਫਿਲਾਸਫੀ ਕੀਤੀ ਮਿਊਜ਼ਿਕ ਦੇ ਨਾਲ, ਸੁਰਜੀਤ ਪਾਤਰ ਨੇ ਫਿਲਾਸਫੀ ਕੀਤੀ ਨੈਰੇਟਿਵ ਨਾਲ, ਮੈਟਾਫਰ ਨਾਲ, ਮੈਟੋਨੋਮੀ ਨਾਲ, ਉਹਨੇ ਫਿਲਾਸਫੀ ਕੀਤੀ ਥੀਏਟਰ ਨਾਲ। ਇਹ ਜਿਹੜੇ ਸਾਰੇ ਮਾਧਿਅਮ ਸੀਗੇ ਉਹਦੀ ਕਵਿਤਾ ਦੇ ਵਿੱਚ, ਉਹਦੀ ਸੋਚ ਦੇ ਵਿੱਚ ਸਮਾਏ ਹੋਏ ਸੀ। ਇਹ ਇਸ ਕਿਸਮ ਦਾ ਜਿਹੜੀ ਫਿਲਾਸਫੀ ਆ, ਇਹ ਤਾਂ ਅਸੀਂ ਸੰਤ ਕਵੀਆਂ 'ਚ ਵੀ ਨਹੀਂ ਦੇਖਦੇ। ਇਸ ਕਰਕੇ ਨਹੀਂ ਦੇਖਦੇ ਕਿ ਉਸ ਵੇਲੇ ਸ਼ਾਇਦ ਇਹਦੀ ਲੋੜ ਨਹੀਂ ਸੀ, ਇਸ ਵੇਲੇ ਇਸ ਚੀਜ਼ ਦੀ ਲੋੜ ਆ। ਸੋ ਮੈਂ ਇਹ ਗੱਲ ਕਹਾਂਗਾ ਕਿ ਸੁਰਜੀਤ ਪਾਤਰ ਸਾਨੂੰ ਸਿਰਫ ਕਵਿਤਾ ਨਹੀਂ ਦੇ ਕੇ ਗਿਆ, ਉਹ ਇੱਕੀਵੀਂ ਸਦੀ 'ਚ ਜੀਣ ਦਾ ਢੰਗ ਦੇ ਕੇ ਗਿਆ, ਇੱਕੀਵੀਂ ਸਦੀ ਦੇ ਨਾਲ ਐਂਗੇਜ ਕਰਨ ਦਾ ਮੈਥਡ ਦੇ ਕੇ ਗਿਆ। ਔਰ ਦੂਸਰੀ ਗੱਲ ਇਹ ਕਿ ਬਹੁਤ ਸਾਰੀਆਂ ਤਬਦੀਲੀਆਂ ਅਖੀਰ ਦੇ ਵਿੱਚ ਦੇਖਿਆ ਹੈ, ਉਹਨਾਂ ਦੇ ਦਿਮਾਗ ਦੇ ਉੱਪਰ ਅਖੀਰਲੇ ਟਾਈਮ ਜਿਹੜੀ ਚੀਜ਼ ਬਹੁਤ ਜ਼ਿਆਦਾ ਛਾਈ ਹੋਈ ਸੀ, ਔਰ ਉਹਨਾਂ ਨੇ ਯੋਗਰਾਜ ਬੈਠਾ, ਯੋਗਰਾਜ ਨੂੰ ਕਿਹਾ ਵੀ ਪੈਸੇ ਜਿੱਥੋਂ ਮਰਜ਼ੀ ਇਕੱਠੇ ਕਰਕੇ ਲੈ ਕੇ ਆ, ਸਰਕਾਰ ਦਿੰਦੀ ਆ ਕਿ ਨਹੀਂ ਦਿੰਦੀ, ਆਪਾਂ ਪੋਸਟ ਹਿਊਮਨਿਜ਼ਮ ਦੇ ਸੈਮੀਨਾਰ ਕਰਨਾ। ਇਹਨੇ ਮਤਲਬ ਯੋਗਰਾਜ ਨੇ ਕਿੰਨੇ ਪੰਜ ਲੱਖ ਰੁਪਇਆ ਦਿੱਤਾ, ਪੰਜ ਲੱਖ ਇਹਨੇ ਪਾਇਆ, ਹੋਰ ਲੋਕਾਂ ਨੇ ਪਾਇਆ, ਤੇ ਪੰਜਾਬ ਦੇ ਵਿੱਚ ਹਿੰਦੁਸਤਾਨ ਦਾ ਪਹਿਲਾ ਪੋਸਟ ਹਿਊਮਨਿਜ਼ਮ ਦਾ ਸੈਮੀਨਾਰ ਹੋਇਆ, ਜਿਹਦੇ ਵਿੱਚ ਸਾਰੇ ਹਿੰਦੁਸਤਾਨ ਤੋਂ, ਫਿਲਾਸਫੀ ਤੋਂ, ਹਰੇਕ ਫੀਲਡ ਦੇ ਵਿੱਚੋਂ ਬੰਦਿਆਂ ਨੇ, ਟੈਕਨੋਲੋਜੀ ਦੇ ਵਿੱਚੋਂ ਆ ਕੇ ਉੱਥੇ ਪੇਪਰ ਪ੍ਰੈਜ਼ੈਂਟ ਕੀਤੇ। ਔਰ ਸਾਰੇ ਲੋਕ ਹੈਰਾਨ ਸੀ ਕਿ ਇਹ ਕੰਮ ਦੇ ਵਿੱਚ ਪਹਿਲ ਪੰਜਾਬ ਨੇ ਲਈ ਆ। ਪੰਜਾਬ ਨੇ ਨਹੀਂ ਸੀ ਲਈ, ਉਹ ਸੁਰਜੀਤ ਪਾਤਰ ਨੇ ਲਈ। ਕਿ ਜਦੋਂ ਅਸੀਂ ਬਹੁਤ ਰੌਲਾ, ਵੀਹਵੀਂ ਸਦੀ ਸਾਡੀ ਸਾਰਾ ਸਾਰੀ ਹਿਊਮਨਿਜ਼ਮ ਦਾ ਰੌਲਾ ਪਾਉਂਦਿਆਂ ਦੀ ਲੰਘ ਗਈ। ਔਰ ਹਿਊਮਨਿਜ਼ਮ ਆ ਜਿਹੜਾ ਉਸ ਤੋਂ ਡੇਂਜਰਸ, ਅੱਜ ਗੱਲ ਹੋ ਰਹੀ ਸੀਗੀ ਨੈਸ਼ਨਲ ਸੈਮੀਨਾਰ ਦੀ, ਜਿਸ ਤਰ੍ਹਾਂ ਇਸ ਵੇਲੇ ਕੌਮਵਾਦ ਦੀ, ਰਾਸ਼ਟਰਵਾਦ ਦੀ ਗੱਲ ਮਤਲਬ ਸਾਨੂੰ ਨਹੀਂ ਮਤਲਬ ਚੰਗੀ ਲੱਗਦੀ, ਇਸੇ ਤਰ੍ਹਾਂ ਨਾਲ ਅਸੀਂ ਇੱਕ ਐਸੇ ਯੁੱਗ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਜਿੱਥੇ ਜਿਹੜਾ ਹਿਊਮਨਿਜ਼ਮ ਆ ਇਹਦਾ ਵੀ ਜਿਹੜੀ ਹਾਲਤ ਆ ਉਹ ਨੈਸ਼ਨਲਿਜ਼ਮ ਵਰਗੀ ਹੋ ਗਈ। ਹਿਊਮਨਿਜ਼ਮ ਵੀ ਅਦਰ ਨੂੰ ਆਇਡੈਂਟੀਫਾਈ ਨਹੀਂ ਕਰਦਾ, ਉਹਨਾਂ ਨਾਲ ਇੰਗੇਜ ਨਹੀਂ ਕਰਦਾ। ਹਿਊਮਨ ਦੇ ਕੌਣ ਨੇ ਜਿਹੜੇ ਅਦਰਸ ਨੇ? ਦੋ ਹੀ ਨੇ, ਜਾਂ ਐਨਵਾਇਰਮੈਂਟ ਆ ਤੇ ਜਾਂ ਮਸ਼ੀਨ। ਮਨੁੱਖ ਮਨੁੱਖ ਦੇ ਅਧਿਕਾਰਾਂ ਦੀ ਤਾਂ ਗੱਲ ਕਰੇਗਾ, ਪਰ ਐਨਵਾਇਰਮੈਂਟ ਦੇ ਅਧਿਕਾਰਾਂ ਦੀ ਜਾਂ ਉਸ ਤੋਂ ਵੀ ਵੱਧ ਜਿਹੜੇ ਮਸ਼ੀਨ ਦੇ ਅਧਿਕਾਰ ਨੇ, ਪਾਰਟਿਕੂਲਰਲੀ ਜਿਹੜੀ ਮਤਲਬ ਸੁਪਰ ਇੰਟੈਲੀਜੈਂਸ ਜਿਹੜੀ ਹੈਗੀ ਆ, ਉਹਦੇ ਅਧਿਕਾਰਾਂ ਦੀ ਕਦੇ ਗੱਲ ਨਹੀਂ ਕਰੇਗਾ। ਇਹ ਸਪੀਸ਼ੀਜ਼ਮ ਆ ਜਿਹੜਾ ਕਿ ਮਨੁੱਖ ਆਵਾਜ਼ ਆ ਜਿਹੜਾ, ਇਹ ਹੀ ਉਹ ਚੀਜ਼ ਆ ਜਿਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਮਨੁੱਖ ਨੂੰ ਲੜਨਾ ਪਏਗਾ।
ਜਿਵੇਂ ਕਿਸੇ ਵੇਲੇ ਅਸੀਂ ਨੈਸ਼ਨਲਿਜ਼ਮ ਨੂੰ ਡੀਲ ਕਰ ਰਹੇ ਸੀ, ਇਸੇ ਤਰ੍ਹਾਂ ਨਾਲ ਸਾਨੂੰ ਹੁਣ ਆ ਕੇ ਇਹ ਜਿਹੜਾ ਮਨੁੱਖਵਾਦ ਆ, ਇਹਦੇ ਨਾਲ ਵੀ ਡੀਲ ਕਰਨਾ ਪਏਗਾ। ਔਰ ਸੁਰਜੀਤ ਪਾਤਰ ਨੇ ਜਦੋਂ ਇਹ ਸੈਮੀਨਾਰ ਪਲਾਨ ਕੀਤਾ ਤਾਂ ਇਹੀ ਕਹਾਣੀ ਸੀ ਕਿ ਅਸੀਂ ਇੱਕ ਐਸੀ ਸੁਸਾਇਟੀ ਦਾ ਨਿਰਮਾਣ ਕਿਵੇਂ ਕਰ ਸਕਦੇ ਹਾਂ ਜਿਹਦੇ ਵਿੱਚ ਇੱਕ ਐਸੀ ਹਾਈਪਰ ਕਨੈਕਟਡ ਸੁਸਾਇਟੀ ਦਾ ਨਿਰਮਾਣ ਕਿਵੇਂ ਕਰ ਸਕਦੇ ਹਾਂ ਜਿਹਦੇ ਵਿੱਚ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਜਿਹੜਾ ਐਨਵਾਇਰਮੈਂਟ ਆ, ਕੋਸਮੋਲੋਜੀ ਆ ਤੇ ਮਨੁੱਖ ਆ ਜਿਹੜਾ, ਇਹ ਮਤਲਬ ਸਿਨਰਜੀ ਐਸੀ ਪ੍ਰੋਡਿਊਸ, ਐਸਾ ਇੱਕ ਨੈਟਵਰਕ ਕ੍ਰੀਏਟ ਕਰ ਸਕਣ ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਮਨੁੱਖ ਨੂੰ ਨਹੀਂ, ਸਾਰਿਆਂ ਨੂੰ, ਨੇਚਰ ਨੂੰ ਇੱਕ ਕੋਐਗਜ਼ਿਸਟ ਕਰਨ ਦੀ ਸ਼ਕਤੀ ਦੇ ਸਕੇ ਔਰ ਸੰਸਾਰ ਨੂੰ ਨਵੀਂ ਡਾਇਰੈਕਸ਼ਨ ਦੇ ਵਿੱਚ ਤੋਰ ਸਕੇ, ਤਾਂ ਕਿ ਜਿਹੜੇ ਡਰ ਪੈਦਾ ਹੋ ਹੋ ਰਹੇ ਨੇ ਕਲਾਈਮੇਟ ਚੇਂਜ ਦਾ, ਦੂਸਰਾ ਜਿਹੜੀ ਬਹੁਤ ਜ਼ਿਆਦਾ ਇਨਇਕੁਐਲਿਟੀ ਆ ਉਹਦਾ, ਤੇ ਤੀਸਰਾ ਜਿਹੜਾ ਮਤਲਬ ਟੈਕਨੋਲੋਜੀ ਦੇ ਖਤਰੇ ਨੇ, ਇਹਨਾਂ ਦੇ ਨਾਲ ਇਹਨਾਂ ਚੈਲੰਜਸ ਨੂੰ ਮੀਟ ਕੀਤਾ ਜਾ ਸਕੇ। ਸੋ ਮੈਂ ਸਮਝਦਾ ਕਿ ਸੁਰਜੀਤ ਪਾਤਰ, ਇਸ ਗੱਲ ਨਾਲ ਮੈਂ ਹੰਡਰਡ ਪਰਸੈਂਟ ਸਹਿਮਤ ਹਾਂ ਕਿ ਸੁਰਜੀਤ ਪਾਤਰ ਨੇ ਫਿਲਾਸਫੀ ਹੀ ਨਹੀਂ ਕੀਤੀ, ਫਿਲਾਸਫੀ ਦੇ ਵਿੱਚ ਬਹੁਤ ਨਵੀਆਂ ਕਿਰਤਾਂ ਪਾਈਆਂ ਨੇ, ਬਹੁਤ ਨਵੇਂ ਮੈਥਡ ਡਿਵੈਲਪ ਕੀਤੇ ਨੇ ਜਿਹੜੇ ਇਸ ਵੇਲੇ ਸਿਰਫ ਸਾਡੇ ਲਈ ਨਹੀਂ, ਸਾਰੀ ਦੁਨੀਆ ਨੂੰ ਇੱਕ ਰਸਤਾ ਦਿਖਾ ਸਕਦੇ ਨੇ। ਸੁਰਜੀਤ ਪਾਤਰ ਇੰਨਾ ਵੱਡਾ ਬੰਦਾ ਸੀ। ਮੈਂ ਇੱਥੋਂ ਨੂੰ ਬਸ ਖਤਮ ਕਰਦਾ ਗੱਲ, ਇਹ ਗੱਲ ਦੱਸ ਕੇ ਕਿ ਉਹ ਕਿੰਨਾ ਕੁ ਵੱਡਾ ਬੰਦਾ ਸੀ, ਕਿੰਨੀ ਉਹਦੀ ਰੇਂਜ ਸੀ। ਉਹ ਦੋ ਮੈਂ ਤੁਹਾਨੂੰ ਐਗਜ਼ਾਮਪਲਸ ਦੇ ਕੇ ਆਪਣੀ ਗੱਲ ਮੁਕਾਵਾਂਗਾ। ਇੱਕ ਦਿਨ ਸਵੀ ਸੀ, ਰਵੇਲ ਸੀ, ਪਾਤਰ ਸਾਹਿਬ ਸੀ, ਮੈਂ ਸੀ, ਅਸੀਂ ਇੰਡੀਆ ਇੰਟਰਨੈਸ਼ਨਲ ਸੈਂਟਰ ਦੇ ਵਿੱਚ ਬੈਠੇ ਸੀ ਤਾਂ ਇੱਕ ਬੰਦਾ ਆਇਆ, ਉਹ ਆ ਕੇ ਕਹਿੰਦਾ, ਤੁਸੀਂ ਸੁਰਜੀਤ ਪਾਤਰ ਹੋ? ਮੈਂ ਹਾਂਜੀ। ਤੇ ਫਿਰ ਉਹਨੇ ਹੱਥ ਫੜਿਆ, ਮੈਂ ਸੁਰਜੀਤ ਪਾਤਰ ਨਾਲ ਹੱਥ ਮਿਲਾ ਰਿਹਾ। ਉਹ ਕੋਈ ਇੱਕ ਤਸਵੀਰ ਖਿੱਚ ਲਓ ਸਰ। ਤਸਵੀਰ ਖਿੱਚੀ, ਕਹਿੰਦਾ ਵੀ ਮੈਨੂੰ ਨਹੀਂ ਪਤਾ ਵੀ ਤੁਸੀਂ ਪੀਂਦੇ ਹੋ ਕਿ ਨਹੀਂ ਪੀਂਦੇ, ਪਰ ਕੀ ਤੁਸੀਂ ਮੇਰੇ ਨਾਲ ਇੱਕ ਡਰਿੰਕ ਸਾਂਝੀ ਕਰ ਸਕਦੇ ਹੋ? ਉੱਥੇ ਭੀੜ ਸੀ, ਅਸੀਂ ਕਿਸੇ ਹੋਰ ਥਾਂ ਬੈਠ ਗਏ ਤੇ ਉਸ ਤੋਂ ਬਾਅਦ ਅਸੀਂ ਬੈਠੇ ਰਹੇ। ਉਹ ਦੋ ਘੰਟੇ ਜ਼ੁਬਾਨੀ ਪਾਤਰ ਸਾਹਿਬ ਦੀਆਂ ਗਜ਼ਲਾਂ, ਗੀਤ ਤੇ ਕਵਿਤਾਵਾਂ ਸੁਣੀਆਂ। ਟੋਕ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਤਾਂ ਆਪਣੇ ਬਾਰੇ ਦੱਸੋ ਕੌਣ ਹੋ? ਉਹ ਕਹਿੰਦੇ, ਮੈਂ ਇੱਥੇ ਸੁਪਰੀਮ ਕੋਰਟ ਦੇ ਵਿੱਚ ਵਕਾਲਤ ਕਰਦਾ। ਫਿਰ ਰਵੇਲ, ਕਿਉਂਕਿ ਦਿੱਲੀ ਦਾ ਰਹਿਣ ਵਾਲਾ, ਉਹਨੇ ਥੋੜ੍ਹਾ ਜਿਹਾ ਦੇਖ ਦੂਖ ਕੇ ਕਹਿੰਦਾ, ਤੁਸੀਂ ਗਵਰਨਰ ਵੀ ਰਹੇ ਹੋ, ਫਲਾਨੇ ਫਲਾਨੇ ਸੂਬੇ ਦੇ ਗਵਰਨਰ ਰਹੇ ਹੋ, ਤੇ ਤੁਸੀਂ ਐਮ ਪੀ ਵੀ ਰਹੇ ਹੋ। ਫਿਰ ਕਹਿੰਦਾ, ਤੁਸੀਂ ਕਿਉਂ ਨਹੀਂ ਦੱਸਦੇ ਤੁਸੀਂ ਸੁਸ਼ਮਾ ਸਵਰਾਜ ਦੇ ਹਸਬੈਂਡ ਹੋ ਤੇ ਇਹ ਹੁਣ ਤੁਹਾਡੀ ਬੇਟੀ ਆ ਜਿਹੜੀ ਐਮ ਪੀ ਬਣ ਰਹੀ ਹੈ।
ਤੇ ਇਹ ਸੁਰਜੀਤ ਪਾਤਰ, ਦੂਸਰਾ ਸੁਰਜੀਤ ਪਾਤਰ ਦੂਸਰੇ ਪਾਸੇ ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਮੀਟਿੰਗ ਅਟੈਂਡ ਕਰਨ ਗਏ ਤਾਂ ਉੱਥੇ ਜਦੋਂ ਪਾਤਰ ਸਾਹਿਬ ਐਂਟਰ ਕੀਤੇ, ਸਪੀਕਰ ਨੇ ਤੇ ਮੰਤਰੀ ਨੇ ਉਹਦੇ ਪੈਰੀਂ ਹੱਥ ਲਾਇਆ ਔਰ ਮੰਤਰੀ ਨੇ ਆਪਣੀ ਸੀਟ ਛੱਡ ਕੇ ਪਾਤਰ ਸਾਹਿਬ ਨੂੰ ਸੀਟ ਦਿੱਤੀ ਸਪੀਕਰ ਦੇ ਕਹਿਣ। ਥੋੜ੍ਹੀ ਦੇਰ ਬਾਅਦ ਇੱਕ ਬੰਦਾ ਆ ਕੇ ਕੰਨ 'ਚ ਕੁਛ ਬੋਲਦਾ ਸਪੀਕਰ ਦੇ, ਉਹਨੂੰ ਕਹਿੰਦਾ ਕਿ ਪਾਤਰ, ਸਪੀਕਰ ਕਹਿੰਦਾ ਪਾਤਰ ਸਾਹਿਬ ਤੁਸੀਂ ਬਾਹਰ। ਪਾਤਰ ਸਾਹਿਬ ਅਸੀਂ ਸਾਰੇ ਹੈਰਾਨ, ਉਹ ਬਾਹਰ ਚਲੇ ਗਏ। ਉਹ ਕਹਿੰਦਾ ਪਤਾ ਮੈਂ ਬਾਹਰ ਕਿਉਂ ਭੇਜਿਆ ਪਾਤਰ ਸਾਹਿਬ ਨੂੰ? ਸਾਰਾ ਕਹਿੰਦਾ ਸੈਕਟਰੀਏਟ ਦਾ ਸਟਾਫ, ਮਤਲਬ ਥੱਲੇ ਝਾੜੂ ਲਾਉਣ ਵਾਲਿਆਂ ਤੋਂ ਲੈ ਕੇ ਸੈਕਟਰੀ ਤੱਕ ਸਾਰਾ ਬਾਹਰ ਖੜਾ ਪਾਤਰ ਸਾਹਿਬ ਦੇ ਨਾਲ ਫੋਟੋ ਖਿਚਾਉਂਦਾ, ਤੇ ਇਹ ਪਾਤਰ ਸਾਹਿਬ ਫੋਟੋ ਖਿਚਾਉਣਗੇ, ਆਉਣ ਜਾ ਕੇ ਆਉਣਗੇ ਤਾਂ ਸਾਡਾ ਸੈਕਟਰੀਏਟ ਦਾ ਕੰਮ ਸ਼ੁਰੂ। ਸੋ ਇਹ ਪਾਤਰ ਦੀ ਰੇਂਜ ਔਰ ਮਤਲਬ ਦੋ ਚੀਜ਼ਾਂ, ਉਹਦੀ ਕਵਿਤਾ ਦੀ, ਉਹਦੀ ਸਾਰੀ ਲਿਖਤ ਦੀ ਰੇਂਜ ਜਿਹੜੀ ਕਿ ਮਤਲਬ ਜੌਨਰ ਨੂੰ ਵੀ ਕ੍ਰਾਸ ਕਰਦੀ ਆ, ਤੇ ਡੈਪਥ, ਇਹ ਸ਼ਾਇਦ ਐਸੀ ਚੀਜ਼ ਆ ਜਿਹੜੀ ਉਹਨੂੰ ਸੱਚੀ ਮੁੱਚੀ ਦਾ ਇਸ ਯੁੱਗ ਦਾ ਵੱਡਾ ਬੰਦਾ ਬਣਾਉਂਦੀ ਆ, ਵੱਡਾ ਥਿੰਕਰ ਬਣਾਉਂਦੀ ਆ, ਵੱਡਾ।